ਇਸੇ ਪਰਸ 'ਚ ਹੀ ਨਾ ਮੈਂ ਉਦੋਂ ਥੋੜੇ ਜਿਹੇ ਪੈਸੇ ਰੱਖੇ ਸੀ, ਸਮਝ ਨਹੀਂ ਆਉਂਦੀ ਕਿੱਥੇ ਚਲ ਗਏ ਆ। ਇੱਕ ਤਾਂ ਨਾ ਮੈਨੂੰ ਵੀ ਚੇਤਾ ਭੁੱਲ ਜਾਂਦਾ ਵਾ। ਆਪਣੇ ਵੱਲੋਂ ਮੈਂ ਪਤਾ ਨਹੀਂ ਕਿੱਥੇ ਰੱਖ ਲੈਂਦੀ ਹਾਂ। ਚੱਲ ਕੋਈ ਗੱਲ ਨਹੀਂ, ਬਾਅਦ ਚੇਤਾ ਆਉਂਦਾ ਨਾ ਤੇ ਫਿਰ ਵੇਖਨੀ ਆ। ਦਿਮਾਗ ਮੇਰਾ ਵੀ ਨਾ ਟੈਨਸ਼ਨ ਦੇ ਵਿੱਚ ਹੀ ਰਹਿੰਦਾ ਵਾ। ਵੀ ਵਿਹਲੇ ਟਾਈਮ ਬਹੂੰਗੀ ਨਾ ਤੇ ਫਿਰ ਸੋਚੂੰਗੀ ਤੇ ਫਿਰ ਪਤਾ ਲੱਗਣਾ ਵਾ। ਚੱਲ ਕਿਹੜਾ ਕੋਈ ਕੰਮ ਵਾ ਹਾਲੇ ਬਾਹਰ। ਮੇਰਾ ਸਾਫ਼ ਸਫਾਈ ਦਾ ਕੰਮ ਹੀ ਮੈਂ ਸਾਰਾ ਕਰ ਲਿਆ। ਅੱਜ ਮੈਡਮ ਨੀ ਕਿਤੇ ਦਿਖਣ ਡਈ, ਬੜੀ ਸ਼ਾਂਤੀ ਜਿਹੀ ਹੋਈ ਹੈ। ਪਤਾ ਨੀ ਕਿੱਥੇ ਗਈ ਹੈ। ਇੱਥੇ ਕਿਤੇ ਬਾਹਰ ਤੁਰੀ ਫਿਰਨ ਡਈ ਹੋਣੀ ਆ ਤੇ। ਘੱਟ ਵਾ ਕਿਤੇ ਆਕੜ ਇਹਦੀ, ਪਤਾ ਨੀ ਕਿੰਨੀ ਕੁ ਵਾ ਕਿਤੇ। ਮੈਨੂੰ ਨਾ ਵੇਖ ਵੇਖ ਕੇ ਤੇ ਹੋਰ ਤਰ੍ਹਾਂ ਮੂੰਹ ਕਰਦੀ ਹੈ। ਇਹਨੂੰ ਇੰਨਾ ਨੀ ਪਤਾ ਕਿ ਜੇ ਤੂੰ ਨੀ ਕਹਾਉਣਾ ਤਾਂ ਮੈਂ ਕਿਹੜਾ। ਲੈ, ਦੀਦੀ ਦਾ ਫੋਨ ਆ ਗਿਆ ਈ। ਅੱਗੋਂ ਨਾ ਪਿੱਛੋਂ ਨਾ ਇਹ ਕੱਲ ਹੀ ਫੋਨ ਕਰਨ ਡਈ। ਚੱਲ ਚੁੱਕਣਾ ਤੇ ਪੈਣਾ ਹੀ ਆ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ?
ਬਸ ਠੀਕ ਆ, ਸਕੂਟਰੀ ਲਈ ਆ, ਵਧਾਈ ਹੋਵੇ ਤੁਹਾਨੂੰ।
ਆਹੋ, ਤੁਹਾਨੂੰ ਬਹੁਤੀਆਂ ਵਧਾਈਆਂ ਕਿ।
ਹੋਰ ਕੀ ਬਣ ਡਿਆ, ਕੀ ਕਰਨ ਡੇ?
ਕੁਛ ਨੀ ਕਰਨਾ ਕਿ, ਬਸ ਆਹੀ ਸਾਫ਼ ਸਫਾਈਆਂ, ਤੁਹਾਨੂੰ ਪਤਾ ਐ ਵੇਲੇ ਹੀ ਹੁੰਦਾ ਕੰਮ ਧੰਦਾ ਹੀ।
ਅੱਛਾ ਅੱਛਾ, ਹੋਰ ਮੰਮੀ ਠੀਕ ਠਾਕ ਸਾਰੇ?
ਹਾਂਜੀ ਹਾਂਜੀ, ਸਭ ਠੀਕ ਠਾਕ ਆ।
ਅੱਛਾ ਅੱਛਾ, ਵਧੀਆ ਵਾ ਮੋਪੜ ਚੱਲਦੀ ਵਧੀਆ, ਨਵੀਂ ਲਈ ਆ?
ਹਾਂਜੀ ਹਾਂਜੀ, ਨਵੀਂ ਲਈ ਹੈ, ਵਧੀਆ ਵਾ। ਤੁਹਾਨੂੰ ਪਤਾ ਸੁੱਖ ਹੋ ਜਾਂਦਾ ਵਾ ਏਦਾਂ, ਹੁਣ ਕਿਤੇ ਨਾ ਕਿਤੇ ਜਾਣਾ ਹੋਵੇ ਤੇ ਫਿਰ ਮੂੰਹ ਵੱਲ ਵੇਖਣਾ ਪੈਂਦਾ ਭਾਜੀ ਦੇ, ਤੇ ਭਾਜੀ ਨੇ ਵੀ ਆਪਣਾ ਪੈਲੀ ਬੰਨੇ ਜਾਣਾ ਹੁੰਦਾ ਵਾ। ਤੇ ਤੁਹਾਨੂੰ ਪਤਾ ਬੱਸੇ ਜਾਣ ਦਾ ਹੁਣ ਕਿਹੜਾ ਜ਼ਮਾਨਾ ਹੈਗਾ ਵਾ, ਆਪਣਾ ਸਾਧਨ ਹੋਵੇ ਤਾਂ ਸੁੱਖ ਤੇ ਹੁੰਦਾ ਵਾ ਨਾ।
ਨਹੀਂ ਨਹੀਂ, ਵਧੀਆ ਕੀਤਾ, ਚੱਲ ਲੈਂਦੀ ਵਧੀਆ ਕੀਤਾ, ਚੱਲ ਸਮਾਰੀ ਜਾ ਲਓ, ਆਪਣੀ ਹੱਥ ਚੀਜ਼ ਬਣ ਗਈ। ਫਿਰ ਲਿਆਂਦਾ ਸੀ ਫਿਰ ਖਾਣ ਪੀਣ ਨੂੰ ਮਿੱਠਾ ਮੱਠਾ?
ਹਾਂਜੀ ਹਾਂਜੀ। ਖਾਣ ਪੀਣ ਨੂੰ ਤੇ ਦੀਦੀ ਕੁਛ ਨੀ ਲੈਂਦਾ।
ਕਿਉਂ ਕੁਛ ਨੀ ਕਿਉਂ ਨੀ ਕਹੋ, ਦੀਵਾਲੀ ਵਾਲੇ ਦਿਨ ਚੀਜ਼ ਲੈਂਦੀ ਆ ਲੋਕ, ਤੇ ਓਦਾਂ ਮਾੜੀ ਜਿਹੀ ਕੋਈ ਨਿੱਕੀ ਮੋਟੀ ਚੀਜ਼ ਲਿਆਵੇ ਤੇ ਖਾਣ ਪੀਣ ਲਈ ਕੁਛ ਲਿਆਉਂਦੇ ਮਿੱਠਾ। ਦੀਵਾਲੀ ਵਾਲੇ ਦਿਨ ਲੈ ਕੇ ਆਈ?
ਆਹੋ। ਹਾਂਜੀ, ਨਹੀਂ ਲੈ ਕੇ ਤੇ ਆਹੋ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਹੀ ਆਈ ਸੀ। ਤੇ ਤੁਹਾਨੂੰ ਪਤਾ ਤਾਂ ਹੈਗਾ ਉਹ ਨਾ ਮੈਂ ਆ ਗਈ ਕਾਹਲੀ ਕਾਹਲੀ ਦੇ ਵਿੱਚ, ਉੱਥੇ ਮੰਮੀ ਤੇ ਡੈਡੀ ਆਏ ਸੀ ਤੇ ਉੱਥੋਂ ਫਿਰ ਸਕੂਟਰੀ ਲੈ ਕੇ ਤੇ ਮੈਂ ਉੱਥੋਂ ਸਿੱਧਾ ਹੀ ਨਿਕਲ ਆਈ, ਰਾਹ 'ਚ ਮੈਂ ਕਿਤੇ ਖਲੋਤੀ ਨੀ। ਤੇ ਕੋਈ ਗੱਲ ਨੀ, ਦੁਬਾਰਾ ਹੁਣ ਮਿੱਠਾ ਹੁਣ ਲਿਆ ਦੂੰਗੀ ਕਿਸੇ ਦਿਨ ਜਾ ਕੇ, ਮਿੱਠਾ ਹੀ ਖਾਣਾ ਵਾ।
ਮੈਂ ਫੇਰ ਵੀ ਪਤਾ ਵਾ, ਘਰ ਆਈਦਾ ਸੱਖਣੇ ਥੋੜਾ ਆਈਦਾ, ਪਹਿਲੀ ਵਾਰੀ ਚੀਜ਼ ਲੈਂਦੀ ਆ, ਕੁਛ ਮਿੱਠਾ ਲਿਆਈਦਾ ਕੁਛ ਵੀ। ਹੁਣ ਨੂਰ ਨੇ ਜਿੱਦਾਂ ਹੁਣ ਤੇਲ ਚੋਇਆ ਸੀ, ਤੂੰ ਉਹਨੂੰ ਕੀ ਵਧਾਈ ਕੀ ਦਿੱਤੀ, 40 ਰੁਪਏ ਦੱਸ ਹੈਂ।
40 ਰੁਪਏ?
ਹਾਂ, ਕੀ ਦਿੱਤਾ ਵਿਚਾਰੀ ਨੂੰ ਤੂੰ?
ਦੀਦੀ, ਤੁਹਾਨੂੰ ਕਿਹਨੇ ਦੱਸਿਆ ਦੀਦੀ?
ਇੰਨੀ ਤੇ ਚਾਅ ਨੇ। ਨਹੀਂ, ਮੈਨੂੰ ਕਿਹਨੇ ਦੱਸਣਾ ਵਾ, ਮੈਂ ਤਾਂ ਓਦਾਂ ਹੀ ਬਸ ਫੋਨ ਲਾਇਆ ਤੇ ਨੂਰ ਕਹਿਣ ਡਈ ਸੀ ਵੀ ਚਾਚੀ ਨੇ ਮੋਪੜ ਲੈਂਦੀ ਆ, ਮੈਨੂੰ ਤੇ ਪਤਾ ਹੀ ਨਹੀਂ ਸੀ।
ਅੱਛਾ ਅੱਛਾ, ਨੂਰ ਨੇ ਦੱਸਿਆ ਤੁਹਾਨੂੰ?
ਦੱਸਣਾ ਵਿਚਾਰੀ ਨੇ ਕੀ ਸੀ, ਓਦਾਂ ਕਹਿਣ ਡਈ ਸੀ ਵੀ ਚਾਚੀ ਨੇ ਏਦਾਂ ਦੇ 40 ਰੁਪਏ, ਮੈਂ ਆਖਣ ਡਈ, ਮੈਂ ਕਿਹਾ ਨਹੀਂ ਨਹੀਂ ਦਿੱਤੇ ਹੋਣੇ ਆ, ਤੇਰੀ ਮੰਮੀ ਨੂੰ ਦੱਸ ਤੂੰ 40 ਰੁਪਏ ਦਿੱਤੇ ਸੀ ਉਹਨੂੰ।
ਦੀਦੀ, ਤੁਹਾਨੂੰ ਪਤਾ ਤਾਂ ਹੈਗਾ ਵਾ ਕਿ ਲੱਖ ਰੁਪਏ ਦੀ ਚੀਜ਼ ਆਉਂਦੀ ਆ ਤੇ ਥੋੜੇ ਬਹੁਤੇ ਪੈਸੇ ਸਾਬੇ ਨੇ ਪਾਏ ਸੀ ਤੇ ਉਹ ਤੋਂ ਵੱਧ ਮੇਰੀ ਮੰਮੀ ਹੁਣਾਂ ਨੇ ਉੱਥੇ ਆਏ ਤੇ ਉਹਨਾਂ ਨੇ ਹਿਸਾਬ ਲਾ ਲਓ ਪੈਸੇ ਪਾਏ ਆ ਤੇ ਫਿਰ ਸਕੂਟਰੀ ਲਿਆਂਦੀ ਆ।
100-200 ਰੁਪਏ ਨਾਲ ਕਿਹੜਾ ਘਾਟਾ ਪੈ ਜਾਣਾ, ਨਿਆਣੀ ਨੂੰ ਚਾਅ ਹੀ ਇੰਨਾ, ਕਿੰਨਾ ਤੇਰਾ ਉਹ ਚਾਅ ਕਰਦੀ ਆ, ਇੱਕੋ ਤੇ ਤੁਹਾਡੇ ਘਰ ਨਿਆਣਾ ਵਾ ਤੇ ਉਹਦੀਆਂ ਰੀਝਾਂ ਕਰਿਆ ਕਰੋ ਸਗੋਂ ਤੁਸੀਂ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ ਦੀਦੀ, ਜੇ ਇਹਨੇ ਕੁਛ ਖਾਣਾ ਹੋਊਗਾ ਤੇ ਲਿਆ ਦਾਂਗੇ। ਮੈਂ ਤਾਂ ਅੱਗੇ ਵੀ ਕੋਈ ਚੀਜ਼ ਹਲੇ ਮੰਗਦੀ ਬਾਅਦ ਚ ਵਾ, ਮੈਂ ਪਹਿਲਾਂ ਲਿਆ ਕੇ ਰੱਖਨੀ ਆ। ਨਾਲੇ ਮੈਨੂੰ ਵੀ ਪਤਾ ਵਾ ਕਿ ਸਾਡੇ ਘਰ ਦੇ ਵਿੱਚ ਇੱਕੋ ਨਿੱਕਾ ਜਿਹਾ ਨਿਆਣਾ ਵਾ, ਭਾਵੇਂ ਨਿਆਣੀ ਭਾਵੇਂ ਹੁਣ ਸਿਆਣੀ ਹੋ ਗਈ ਆ ਨਾ, ਪਰ ਸਾਡੇ ਵਾਸਤੇ ਤਾਂ ਹਲੇ ਨਿਆਣੀ ਆ ਨਾ।
ਹਾਂ, ਹਮੇਸ਼ਾ ਨਿਆਣੀ ਹੀ ਹੁੰਦੀ ਹੈ, ਨਾਲੇ ਉਹ ਇੰਨਾ ਚਾਅ ਕਰਦੀ ਹੈ, ਚਾਚੀ ਚਾਚੀ ਕਰਦੀ ਹੈ। ਹੋਰ ਵੈਸੇ ਸਭ ਕੁਛ ਠੀਕ ਠਾਕ ਹੈ, ਗੱਲਬਾਤ ਤੇ ਨਹੀਂ ਹੋਈ?
ਹਾਂਜੀ ਹਾਂਜੀ। ਨਹੀਂ ਨਹੀਂ ਦੀਦੀ, ਸਭ ਕੁਛ ਠੀਕ ਠਾਕ ਵਾ।
ਬਸ ਬਹੁਤ ਰਲ ਮਿਲ ਕੇ ਹੀ ਰਹਿਣਾ, ਠੀਕ ਠਾਕ ਰਹਿਣਾ, ਜਿਵੇਂ ਵੱਡੀ ਭਾਬੀ ਤੇ ਮੰਮੀ ਰਹਿੰਦੇ ਏਦਾਂ ਹੀ ਰਹਿਣਾ ਵਾ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ, ਕਹਿਣ ਦੀ ਲੋੜ ਨਹੀਂ।
ਇਹ ਗੱਲਾਂ ਹੋਰ ਨਹੀਂ ਹੈ, ਠੀਕ ਹੈ, ਤੇ ਆਪਣੇ ਘਰ ਵੱਲ ਵੇਖੀਦਾ ਹੈ, ਆਪਣੇ ਘਰ ਰਲ ਮਿਲ ਕੇ ਹੀ ਰਹਿੰਦਾ ਹੈ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ, ਸਭ ਕੁਛ ਠੀਕ ਠਾਕ। ਤੁਸੀਂ ਸੁਣਾਓ, ਆਇਆ ਭਾਈ ਦਾ ਫੋਨ ਠੀਕ ਠਾਕ?
ਹਾਂਜੀ ਹਾਂ, ਠੀਕ ਠਾਕ ਆ, ਸਭ ਠੀਕ ਠਾਕ ਆ।
ਚਲੋ ਠੀਕ ਆ ਫਿਰ ਦੀਦੀ, ਆ ਜਾਓ ਕਿਸੇ ਵੇਲੇ, ਮਾਰਿਓ ਚੱਕਰ।
ਹਾਂ ਹਾਂ, ਕੋਈ ਨਾ, ਮੈਂ ਆਉਂਗੀ। ਧਿਆਨ ਰੱਖਿਆ ਕਰ ਬਹੂ ਇਹ ਗੱਲਾਂ ਨਿੱਕੀਆਂ ਨਿੱਕੀਆਂ ਦਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਚਲੋ ਠੀਕ।
ਠੀਕ। ਇਹ ਵੀ ਨਾ ਹੱਦ ਹੀ ਕਰਦੀ ਏਦਾਂ। ਮੈਂ ਸੋਚਿਆ ਮੈਨੂੰ ਰਾਜੀ ਬਾਜੀ ਵਾਸਤੇ ਫੋਨ ਲਾਇਆ, ਡੈ ਪਈ ਆਪਣੀਆਂ ਘੜੂਸਾਂ ਛੱਡਣ। ਰਲ ਮਿਲ ਕੇ ਰਿਹੋ, ਰਲ ਮਿਲ ਕੇ ਰਹਿਣ ਦਊਗੀ ਤੇਰੀ ਮਾਂ ਤੇ ਤੇਰੀ ਵੱਡੀ ਭਰਜਾਈ ਤੇ ਫੇਰ ਹੀ ਰਲ ਮਿਲ ਕੇ ਰਹਿਣਾ ਵਾ। ਮੈਨੂੰ ਹੀ ਸਾਰਾ ਸਮਝਾਉਂਦੀਆਂ ਵਾ, ਜਿੱਦਾਂ ਮੈਂ ਸ਼ੈਤਾਨ ਹੁੰਦੀ ਆ, ਇਹ ਸਾਰੇ ਚਾਤਰ ਹੁੰਦੇ ਆ। ਇੱਕ ਆਹ ਕੁੜੀ ਵੇਖ ਲੈ ਨਿੱਕੀ ਜਿਹੀ, ਹੈਂ ਕੀ ਚਵਾਤੀ ਲਾ ਕੇ ਦੱਸਣ ਡਈ ਓ ਕਿ ਮੈਨੂੰ ਚਾਚੀ ਨੇ 40 ਰੁਪਈਏ ਦਿੱਤੇ ਆ। ਤੈਨੂੰ 40 ਰੁਪਈਏ ਦੇ ਤੇ ਤੈਨੂੰ ਕਿਹੜੀ ਮੈਂ ਜ਼ਹਿਰ ਖਾਣ ਨੂੰ ਦੇਤੀ ਜਿਹੜੀ ਉਸੇ ਵੇਲੇ ਡਈ ਲੂਤੀਆਂ ਲਾਉਣ। ਇਹ ਵੀ ਮਾਂ ਵਰਗੀ ਆ ਕਿ ਆਂਦੇ ਨੇ ਜਿੱਦਾਂ ਦੁੱਧ ਉਦਾਂ ਦੀ ਬੁੱਧ ਹੁੰਦੀ ਆ, ਉਹ ਹਿਸਾਬ ਆ ਇਹਦਾ ਤੇ। ਕੋਈ ਨੀ, ਮੰਮੀ ਨਾਲ ਕਰਦੀ ਆ ਨਾ ਗੱਲ। ਜੇ ਮੈਂ ਪੂਜਾ ਨਾਲ ਗੱਲ ਕੀਤੀ ਨਾ ਤੇ ਇਹਨੇ ਭੁੜਕਣ ਡੈ ਪੈਣਾ ਵਾ। ਤੇ ਫਿਰ ਐਵੇਂ ਵੱਧ ਘੱਟ ਹੋਣ ਦਾ ਕੋਈ ਫਾਇਦਾ ਨਹੀਂ ਪੰਮ ਹਲੇ। ਹਾਲੇ ਤੂੰ ਮੰਮੀ ਨੂੰ ਇੱਕ ਬੰਨੇ ਗੱਲਾਂ ਲਾਈਆਂ ਵਾ, ਇੱਕ ਬੰਨੇ ਹਲੇ ਇਹਨੂੰ ਲਾਉਣ ਵਾਲੀਆਂ ਵਾ। ਜਿੱਦਾਂ ਮੰਮੀ ਨੂੰ ਮੈਂ ਆਪਣੇ ਵੱਸ 'ਚ ਕੀਤਾ ਵਾ ਨਾ, ਏਦਾਂ ਮੈਨੂੰ ਆਪਣੇ ਵੱਸ 'ਚ ਕਰੂੰਗੀ ਤੇ ਫਿਰ ਗੱਲ ਬਣਨੀ ਆ, ਫਿਰ ਚੌਧਰ ਚੱਲਣੀ ਆ ਮੇਰੀ। ਮੰਮੀ ਨੂੰ ਕਹਿੰਦੀ ਆ ਨਾ ਕਿ ਆਹ ਨੂਰ ਨੂੰ ਕਿਹੜੀ ਅਕਲ ਦਿੱਤੀ ਆ ਤੁਸੀਂ। ਨਾਲੇ ਮੰਮੀ ਆਪਣੇ ਹਿਸਾਬ ਨਾਲ ਸਮਝਾਊਗੀ ਨਾ ਤੇ ਨੂਰ ਦੇ ਵੀ ਦਿਮਾਗ 'ਚ ਇਹ ਗੱਲ ਬਹਿ ਜਾਊਗੀ ਕਿ ਮੈਂ ਏਦਾਂ ਦੀਆਂ ਗੱਲਾਂ ਨਹੀਂ ਕਰਨੀਆਂ। ਕਰਦੀ ਆ ਨਾ ਇਹਨਾਂ ਗੱਲ ਜਰਾ ਕੁ ਮੰਮੀ ਨਾਲ। ਹੈ ਪਤਾ ਨਹੀਂ ਕਿੱਥੇ ਹੀ ਮਾਤਾ।
ਕੀ ਬਣਾਵੇ ਬੰਦਾ? ਰੋਜ਼ ਦਿਹਾੜੀ ਦਾਲਾਂ ਖਾ ਖਾ ਕੇ ਅੱਕ ਗਏ। ਗੋਭੀ ਬਣਾਈਏ ਤੇ ਗੋਭੀ ਕਹਿ ਦਿੰਦੇ ਚੰਗੀ ਨਹੀਂ ਬਣਦੀ, ਖਾ ਕੇ ਪੀੜ ਹੋਣ ਡੈ ਪੈਂਦੀ ਢਿੱਡ 'ਚ, ਤੇ ਬਣਾਉਣੇ ਬੰਦਾ ਕੀ ਆ? ਫਿਰ ਮੂਲੀਆਂ ਗੇਤੀਆਂ ਬੀਜੀਆਂ ਹੋਣ। ਵਿਪਨ ਨੂੰ ਮੈਂ ਆਂਦੀ ਵੀ ਰਹੀ ਵੇ ਗੇਤੀ ਸਬਜ਼ੀ ਬੀਜ ਲੈ ਥੋੜੀ ਥੋੜੀ, ਨਾ ਗੌਰ ਨਹੀਂ ਕੀਤਾ। ਆਹ ਮੂਲੀਆਂ 40 ਰੁਪਈਏ ਭਾਈ ਦੇ ਕੇ ਗਿਆ ਈ। ਤੇ ਮੈਂ ਕਿਹਾ ਚੱਲ ਪੱਤੇ ਕੁਛ ਘਰ ਦੇ ਮੂਲੀਆਂ ਤੇ ਹੈਗੇ ਸੀ, ਉਹ ਦੋ ਚਾਰ ਬੀਜੀਆਂ ਸੀ, ਤੇ ਮੈਂ ਕਿਹਾ ਚੱਲ ਭੁਰਜੀ ਬਣਾ ਲਈਏ, ਹੁਣ ਰਾਤ ਦਾ ਡੰਗ ਤੇ ਹੋ ਜੂ।
ਪੂਜਾ ਤੇ ਉੱਠੀ ਨੀ, ਇਹ ਪਤਾ ਨੀ ਇਹਨੂੰ ਕਿੱਥੋਂ ਨੀਂਦ ਆ ਗਈ ਇੰਨੀ ਅੱਜ।
ਮੰਮੀ।
ਮੈਂ ਬੈਠੀ ਬੈਠੀ ਚੀਰ ਲੈਨੀ।
ਕੀ ਹੋਇਆ, ਕੀ ਗੱਲਾਂ ਕਰਨ ਡੇ ਆਹ ਕੀ ਲੱਗੇ ਬਣਾਉਣ, ਪਰੌਂਠੇ ਲਾਉਣੇ ਆ?
ਨਾ, ਭੁਰਜੀ ਬਣਾ ਲੈਣੀ, ਪਰੌਂਠੇ ਰਾਤ ਕਿੱਥੇ ਖਾਣੇ। ਤੇਲ ਲੱਗਣ ਦਾ ਥਾਂ ਫਿਰ ਪਾਣੀ ਪੀਂਦੇ ਰਹਿਣਾ, ਨਿਆਣੇ ਸਿਆਣੇ ਪਾਣੀ ਮੰਗਦੇ ਰਹਿੰਦੇ ਆ।
ਆਹੋ ਨਹੀਂ ਹੈ ਤਾਂ ਸਹੀ ਆ। ਤੇ ਮੰਮੀ
ਭਾਈ ਕੋ ਮੂਲੀਆਂ ਲਈਆਂ ਸੀ 30 ਰੁਪਈਏ ਕਿੱਲੋ ਤੇ 2 ਕਿੱਲੋ ਲਈਆਂ ਤੇ ਆਹ ਨਿਕਲੀਆਂ ਵੇਖ ਲਾ ਕਿੰਨੀਆਂ ਕੁ।
ਆਹੋ ਨਹੀਂ ਏਦਾਂ ਹੀ ਹੁੰਦੀ ਆ ਤੁਹਾਨੂੰ ਪਤਾ।
ਆਹ ਆਹ ਮਾਸਾ ਚਾਰ ਪੰਜ ਗੰਢੇ ਪਾ ਲਏ ਤੇ ਕੋਹਾ ਪੱਤੇ ਹੋ ਗਏ ਇੰਨੇ ਕੁ।
ਚੱਲ ਕੋਈ ਗੱਲ ਨੀ। ਤੇ ਮੰਮੀ ਦੀਦੀ ਉੱਠੀ ਨੀ?
ਹੁਣ ਰਾਤ ਦਾ ਸਰ ਜੂਗਾ। ਉਹ ਮੈਂ ਉੱਠੀ ਨੀ ਆ, ਮੈਂ ਵੀ ਨੀ ਆਵਾਜ਼ ਦਿੱਤੀ, ਮੈਂ ਕਿਹਾ ਚੱਲ ਆਪੇ ਉੱਠ ਜੂ, ਉੱਠੀ ਨੀ, ਚਾਹ ਘੁੱਟ ਬਣਾਉਣੀ, ਚਾਹ ਬਣਾ ਲਈ ਆ।
ਹੈ ਤਾਂ ਸਹੀ ਆ। ਤੇ ਮੰਮੀ ਵੇਖ ਲਓ ਸਵੇਰ ਦਾ ਕੌਣ ਦਾ ਦਿਨ ਚੜਿਆ ਈ ਓ, 8 9 9 ਮੈਨੂੰ ਲੱਗਦਾ ਵੱਜ ਗਏ ਹੋਣੇ ਆ। ਤੇ ਬੰਦਾ ਚੱਲ ਉੱਠਦਾ ਵਾ, ਆਪਣਾ ਮਾੜਾ ਮੋਟਾ ਕੰਮ ਤੇ ਕਰਦਾ ਹੀ ਆ ਨਾ।
ਆਹ। ਆਹ ਕੀ ਕਵੇ ਬੰਦਾ, ਘੜੀ ਘੜੀ ਕੀ ਕਹਿਣਾ ਹੁੰਦਾ।
ਹੈ ਤਾਂ ਸਹੀ ਆ, ਪਰ ਬੰਦੇ ਨੂੰ ਆਪਣੇ ਆਪ ਹੀ ਚਾਹੀਦਾ ਵਾ ਨਾ। ਥੋੜੀ ਸੋਚ।
ਆਪਣੇ ਆਪ ਸਮਝ ਧੀ ਪੁੱਤ ਨੂੰ ਇੱਕ ਵਾਰ ਸਮਝਾਉਣਾ, ਦੋ ਵਾਰ ਸਮਝਾਉਣਾ, ਮੁੜ ਕੇ ਬੰਦਾ ਅੱਕ ਜਾਂਦਾ, ਫਿਰ ਨਹੀਂ ਸਮਝਾਉਂਦਾ, ਫਿਰ ਬੰਦਾ ਛੱਡ ਦੇ ਆਪਣੇ ਰਾਹ ਤੇ, ਜੋ ਕਰਦਾ ਕੋਈ ਕਰ ਲੈਂਦੇ।
ਚਲੋ ਮੇਰੀ ਗੱਲ ਸੁਣੋ ਮੰਮੀ, ਦੀਦੀ ਦਾ ਫੋਨ ਆਉਣ ਡਿਆ ਏ।
ਆਹ। ਹਾਂ, ਠੀਕ ਠਾਕ?
ਆਹੋ ਠੀਕ ਠਾਕ ਤਾਂ ਠੀਕ ਠਾਕ ਹੀ ਆ। ਤੇ ਉਹ ਡਈ ਸੀ ਫੋਨ ਕਰਨ ਕਿ ਨੂਰ ਨੇ ਪਤਾ ਕੀ ਕੀਤਾ ਵਾ?
ਅੱਛਾ। ਹੂੰ।
ਨੂਰ ਨੇ ਫੋਨ ਕਰਕੇ ਨਾ ਭੂਈ ਆਪਣੀ ਨੂੰ ਤੇ ਇਹ ਕਿਹਾ ਵਾ ਕਿ ਚਾਚੀ ਨੇ ਕੋਈ ਸ਼ਗਨ ਨਹੀਂ ਦਿੱਤਾ, ਸਕੂਟਰੀ ਲਿਆਂਦੀ ਆ ਤੇ ਭੂਈ ਮੈਨੂੰ 40 ਰੁਪਏ ਦਿੱਤੇ ਆ।
ਕਾਹਦਾ?
ਬੰਦਾ ਪੁੱਛੇ ਕਿ ਤੇਰੀ ਉਮਰ ਹਲੇ 12 13 ਸਾਲਾਂ ਦੀ ਆ, ਤੂੰ ਇਹੋ ਜਿਹੀਆਂ ਚਵਾਤੀਆਂ ਲਾਉਣ ਡਈ ਆ, ਇਹੋ ਜਿਹੀ ਕੀ ਗੱਲ ਕਰਨ ਪਈ ਆ ਇਹਦੇ ਨਾਲ? ਤੇ ਦੀਦੀ ਮੈਨੂੰ ਗੁੱਸੇ ਹੋਣ ਡਈ, ਤੂੰ ਕੁੜੀ ਨੂੰ ਕੋਈ ਸ਼ਗਨ ਨਹੀਂ ਦਿੱਤਾ। ਮੈਂ ਕਿਹਾ ਸ਼ਗਨ ਨਹੀਂ ਦਿੱਤਾ, ਜਿਹੜੇ ਘਰ ਦੇ ਵਿੱਚ ਪੈਸੇ ਉਹ ਘਰ 'ਚ ਹੀ ਵਰਤਣ ਡੇ ਆ ਦੀਦੀ।
ਆਹ ਸ਼ੈਤਾਨ, ਮੈਂ ਦੱਸ ਇਹਨੂੰ ਕੀ ਲੋੜ ਸੀ ਦੱਸਣ ਦੀ, ਨਿਆਣੀ ਸੀ ਨਾ, ਚਾਹੇ ਤੇ ਮਾਂ ਫਿਰ ਗੇਤਾ ਸਮਝਾ ਦਿੰਦੀ, ਪੁੱਤ ਨਾ ਕਰੀ ਕਿਸੇ ਨਾਲ ਗੱਲ, ਤੇ ਮੈਨੂੰ ਵੀ ਨੀ ਚੇਤਾ ਰਿਹਾ।
ਮੰਮੀ ਗੇਤਾ ਸਮਝਾਉਣ ਦਾ ਕੀ ਫਾਇਦਾ ਵਾ, ਉੱਥੇ ਕਿਹੜਾ ਕੋਈ ਚੋਰੀ ਵਾਲਾ ਕੰਮ ਸੀ। ਜੇ ਦੀਦੀ ਇਹੋ ਜਿਹੇ ਕੰਮ ਨਾ ਕਰੇ ਤੇ ਕੁੜੀ ਵੀ ਗਾੜੀ ਨਾ ਇਹੋ ਜਿਹੇ ਕੰਮ ਕਰੇ। ਜਿੱਦਾਂ ਦੀਦੀ ਆਪਣੇ ਮਾਂ ਪਿਓ ਨਾਲ ਚਵਾਤੀਆਂ ਲਾਉਂਦੀ ਆ ਨਾ, ਗਾੜੀ ਮੰਮੀ ਕੁੜੀ ਵੀ ਇਸ ਤਰ੍ਹਾਂ ਹੀ ਕਰਨ ਡਈ ਆ। ਪਰ ਉਹਨੂੰ ਇੰਨਾ ਨੀ ਪਤਾ ਲੱਗਦਾ ਕਿ ਆਪਣਾ ਤੇ ਝੱਟ ਲੰਘ ਜਾਣਾ, ਗਾੜੀ ਨਿਆਣੇ ਦਾ ਝੱਟ ਲੰਘਦਾ।
ਮਾਮਾ ਆਹੋ ਚੱਲ ਸਮਝਾਉਣਾ ਤੇ ਨਿਆਣੇ ਨੂੰ ਚਾਹੀਦਾ, ਫਰਜ਼ ਹੈ ਸਮਝਾਉਣ ਦਾ ਗੇਤਾ ਗੇਤਾ ਵੀ ਚੱਲ ਇਹੋ ਜਿਹੀ ਗੱਲ ਤੇ ਨਾ ਦੱਸੇ, ਪਰ ਉਹ ਨਿਆਣੀ ਦਾ ਕੋਈ ਕਸੂਰ ਨੀ ਗਾ, ਨਿਆਣੀ ਨੇ ਦੱਸ ਦਿੱਤਾ ਵੀ ਮੈਨੂੰ ਸ਼ਗਨ ਦਿੱਤਾ 40 ਰੁਪਏ।
ਹੈ ਤਾਂ ਸਹੀ ਹੈ ਨਾ, ਪਰ ਬੰਦਾ ਕਿੰਨਾ ਬੁਰਾ ਲੱਗਦਾ ਵਾ। ਤੇ ਦੀਦੀ ਮੇਰੇ ਨਾਲ ਇੰਨੀ ਔਖੀ ਹੋਣ ਡਈ ਸੀ ਨਾ ਕਿ ਤੂੰ ਰੁਪਈਆ 500 ਨੂੰ ਦੇਣ ਦੀ, 100 ਦੇਣ ਦੀ, ਤੇਰੇ ਕੋਲ ਇੰਨੇ ਪੈਸੇ ਹੈ ਨਹੀਂ ਸੀ, ਤੈਨੂੰ ਕਿਹੜਾ ਪੈਸੇ ਪਾਉਂਦਾ ਨਹੀਂ। ਤੇ ਤੁਹਾਡੇ ਸਾਹਮਣੇ ਜੇ ਮੇਰੇ ਪਰਸ 'ਚ ਪੈਸੇ ਹੁੰਦੇ ਤੇ ਕੀ ਗੱਲ ਮੈਂ ਨਾ ਦਿੰਦੀ? ਮੈਂ ਤਾਂਹੀਓ ਤੁਹਾਨੂੰ ਕਿਹਾ ਸੀ ਉਦਣ ਕਿ ਮੰਮੀ ਜੇ ਤੁਹਾਡੇ ਕੋਲ ਕੋਈ ਹੈਗਾ ਪੈਸਾ ਤਾਂ ਤੁਸੀਂ ਚਲੋ ਦੇ ਦਿਓ ਤੇਲ ਚਵਾਈ, ਫਿਰ ਕੱਲ ਨੂੰ ਗੱਲਾਂ ਹੋਣੀਆਂ ਵਾ।
ਤੂੰ ਵੀ ਤੇ ਸ਼ੈਤਾਨ ਹੀ, ਤੈਨੂੰ ਪਤਾ ਸੀ ਘਰ ਜਾਣਾ ਤੇ ਤੂੰ ਇੱਕ ਡੱਬਾ ਲੈ ਕੇ ਆਉਂਦੀ, ਸੁੱਖੀ ਸਾਂਦੀ ਸਾਧਨ ਘਰ ਲੈ ਕੇ ਆਈ ਤੇ 100 200 ਚੱਲ ਤੂੰ ਭੱਜਾ ਲੈ ਆਉਂਦੀ ਤੇ ਚੱਲ ਹੁਣ ਕੁੜੀ ਨੂੰ ਦੇਣ ਵਾਲੀ ਬਣਦੀ।
ਮੰਮੀ ਡੱਬਾ ਤੁਹਾਨੂੰ ਦੱਸਣ ਡਈ ਕਿ ਡੱਬਾ ਲੈਣਾ ਸੀ ਤੇ ਜਿੰਨੇ ਪੈਸੇ ਹੈਗੇ ਸਾਰੇ ਉੱਥੇ ਜਮ੍ਹਾਂ ਕਰਵਾ ਦਿੱਤੇ। ਰੁਪਈਆ ਤਾਂ ਮੇਰੇ ਕੋਲ ਮੈਨੂੰ ਲੱਗਦਾ 50 ਕੁ ਸੀ, 60 ਬਚੇ ਸੀ, ਜਿਹੜੇ ਮੈਨੂੰ ਰੁਪਈਏ ਵਿੱਚੋਂ 40 ਕੱਢੇ ਕੁੜੀ ਨੂੰ ਫੜਾ ਦਿੱਤੇ ਆ। ਜੇ ਮੇਰੇ ਕੋਲ 200 250 ਵੀ ਹੁੰਦਾ ਨਾ ਤੇ ਮੈਂ ਜ਼ਰੂਰ ਡੱਬਾ ਲੈ ਕੇ ਆਉਣਾ ਸੀ।
ਚੱਲ ਕੋਈ ਨੀ।
ਤੇ ਨਾਲੇ ਡੱਬੇ ਦੀ ਕਿਹੜੀ ਗੱਲ ਵਾ, ਕੋਈ ਗੱਲ ਨਹੀਂ, ਹੁਣ ਮੈਂ ਮਿੱਠਾ ਲਿਆ ਕੇ ਅੱਡੇ ਤੋਂ ਖਵਾਲ ਦੂੰਗੀ। ਪਰ ਇਹ ਆ ਕਿ ਨਿਆਣੇ ਵਾਸਤੇ ਇਹ ਗੱਲ ਬੜੀ ਮਾੜੀ ਹੈ ਤੇ ਤੁਸੀਂ ਨੂਰ ਨੂੰ ਸਮਝਾਇਓ ਆਪਣੇ ਹਿਸਾਬ ਨਾਲ।
ਕੋਈ ਨੀ, ਮੈਂ ਸਮਝਾਊਂ ਉਹਨੂੰ।
ਆਹੋ।
ਬਾਕੀ ਕੋਈ ਨੀ, ਕੁੜੀ ਦਾ ਵੀ ਫੋਨ ਆਊਗਾ ਤੇ ਮੈਂ ਉਹਨੂੰ ਨਨਾਣ ਤੇਰੀ ਦਾ ਤੇ ਸਮਝਾਊ ਉਹਨੂੰ ਮੈਂ ਕਿ ਕੋਈ ਨੀ, ਇਸ ਤਰ੍ਹਾਂ ਹੀ ਖੁੱਲੇ ਇੰਨੇ ਕੀ ਤੇ ਇੰਨੇ ਕੀ ਦਿੱਤੇ ਗਏ, ਬਚੇ ਨੀ ਉਹਦੇ ਕੋਲ ਕੋਈ ਪੈਸਾ।
ਆਹੋ। ਨਾਲੇ ਮੰਮੀ ਨਿਆਣੇ ਨੇ ਕੀ ਪੈਸੇ ਕਰਨੇ ਆ? ਇੰਨੀ ਕੁ ਉਮਰ ਦੇ ਵਿੱਚ ਅਸੀਂ 500 500 ਨਿਆਣੇ ਨੂੰ ਫੜਾਵਾਂਗੇ ਤੇ ਨਿਆਣੇ ਦੀ ਸ਼ੈ ਹੀ ਵੱਧਦੀ ਆ।
ਵੱਧ ਹੀ ਸਹੀ, ਪਰ ਚੱਲ ਕੋਈ ਨੀ, ਜੋ ਹੋ ਗਿਆ ਹੁਣ ਠੀਕ ਆ।
ਪੱਕਾ ਦੀਦੀ ਨੇ ਮੰਮੀ ਕੋਈ ਗੱਲ ਕੀਤੀ ਹੋਣੀ ਤੇ ਫੇਰ ਹੀ ਗਾੜੀ ਕੁੜੀ ਨੇ ਗੱਲ ਕੀਤੀ ਹੈ, ਨਹੀਂ ਤੇ ਉਹਨੂੰ ਨਿਆਣੀ ਨੂੰ ਇਹਨਾਂ ਗੱਲਾਂ ਦਾ ਹਲੇ ਕੀ ਪਤਾ ਵਾ।
ਆਹ ਨਿਆਣੇ ਨਾ ਅੱਜ ਕੱਲ੍ਹ ਦੇ ਬੜੇ ਸਿਆਣੇ ਆ, 13-14 ਸਾਲਾਂ ਦੀ ਹੋ ਗਈ, ਜੇ ਤੂੰ 40 ਫੜਾਈ ਉਦੋਂ ਹੋਰ ਤਰ੍ਹਾਂ ਵੇਂਹਦੀ ਸੀ। ਨਿਆਣੇ ਨੂੰ ਹੁੰਦਾ ਕਿ ਮੈਨੂੰ ਵੱਧ ਤੋਂ ਵੱਧ ਕੋਈ ਪੈਸਾ ਦੇਵੇ, ਮੈਂ ਕੋਈ ਸੂਟ ਲਵਾਂ, ਚਾਹੇ ਮੈਂ ਕੋਈ ਆਪਣੀ ਗੋਲਕ ਚ ਪਾਵਾਂ। ਹੁਣ ਨਿਆਣੇ ਨੂੰ ਵੀ ਜ਼ਿਆਦਾ ਆਪਾਂ ਕੁਛ ਨਹੀਂ ਕਹਿ ਸਕਦੇ, ਕਿਉਂਕਿ ਜਿੰਨੇ ਵੀ ਕਹਿਣਾ ਕਹਿਣਾ, ਉਹ ਤੇ ਨਿਆਣੀ ਆ।
ਆਹੋ, ਹੈ ਤੇ ਸਹੀ ਆ।
ਨਾਲੇ ਹੁਣ ਘਰ ਦੀ ਕੀ ਕਹਿੰਦੇ ਹੁੰਦੇ ਆ।
ਚਲੋ ਕੋਈ ਨੀ, ਤੁਸੀਂ ਫਿਰ ਵੀ ਨੂਰ ਨੂੰ ਇੱਕ ਵਾਰੀ ਸਮਝਾਇਓ। ਤੁਹਾਨੂੰ ਪਤਾ ਕਿ ਤੁਸੀਂ ਸਮਝਾਓਗੇ ਨਾ ਤੇ ਸਹੀ ਰਹਿਣਾ, ਜੇ ਮੈਂ ਕੁਛ ਕਿਹਾ ਨਾ ਤੇ ਫੇਰ ਕਹਿਣਾ ਚਾਚੀ ਹੈ ਤੇ ਬੇਗਾਨੀ ਹੈ ਤੇ ਦੌਕੇ ਮਾਰਨ ਡਈ। ਆਪਣੇ ਹਿਸਾਬ ਨਾਲ ਇੱਕ ਵਾਰੀ ਗੱਲ ਕਰ ਦਿਓ ਕਿ ਪੁੱਤ ਜਿਹੜੀ ਘਰ ਦੀ ਗੱਲ ਹੁੰਦੀ ਹੈ ਨਾ, ਬਾਹਰ ਨਹੀਂ ਕਰੀਦੀ।
ਚੱਲ ਕੋਈ ਨੀ, ਆ ਗਈ ਹੈ ਬੱਸ ਉਹਦੀ ਤੇ ਉਹਨੇ ਚਾਹ ਪਾਣੀ ਪਿਆਲ ਕੇ ਨਾ ਮੈਂ ਤੇ ਫਿਰ ਸਮਝਾਉਂਗੀ ਉਹਨੂੰ ਪਿਆਰ ਦੇ ਨਾਲ, ਨਿਆਣਾ ਪਿਆਰ ਨਾਲ ਹੀ ਸਮਝਦਾ ਹੁੰਦਾ ਹਨਾ।
ਆਹੋ, ਤੇ ਮੈਂ ਲਾ ਦਾਂ ਤੜਕਾ?
ਤੜਕਾ ਲਾ ਲਾ, ਤੂੰ ਲਾਉਣਾ ਤੇ ਲੈ ਜਾ।
ਚਲੋ ਲਿਆਓ।
ਚੀਰਿਆ ਗਿਆ, ਧੋਤਾ ਹੀ ਹੁਣ ਨਾ ਕੁਛ ਵੀ ਕਰੀ ਇਹਨੂੰ। ਦੱਸ, ਨੂਰ ਵੀ ਸ਼ੈਤਾਨ ਵਾ, ਨਿਆਣਪੁਣੇ ਚ ਨਿਆਣਪੁਣਾ ਕਰ ਜਾਂਦੀ, ਸਮਝ ਨਹੀਂ ਆਉਂਦੀ। ਬਾਕੀ ਚੱਲ ਚੱਲ ਕੋਈ ਨੀ, ਮੈਂ ਸਮਝਾਉਂਗੀ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਲੜਾਈ ਹੋ ਪੈਂਦੀ ਆ। ਹੈਂ, ਉਹ ਕੁੜੀ ਵੀ ਕੁਛ ਵੱਧ ਘੱਟ ਬੋਲ ਪਈ ਹੋਊਗੀ, ਇਹਨੇ ਭੂਆ ਆਪਣੀ ਨੂੰ ਦੱਸਿਆ ਤੇ ਗਾੜੀ ਪੰਮ ਵੀ ਤੈਨੂੰ ਪਤਾ ਅੱਜ ਕੱਲ੍ਹ ਕੋਈ ਗੱਲ ਨਹੀਂ ਬਰਦਾਸ਼ਤ ਕਰਦਾ। ਆਪਣੇ ਤਰੀਕੇ ਨਾਲ, ਤੌਰ ਤਰੀਕੇ ਨਾਲ ਉਹਨੂੰ ਕਹੂੰਗੀ। ਬਾਕੀ ਇਹ ਹੈ ਕਿ ਚੱਲ ਹੁੰਦਾ ਤਾਂ ਸਹੀ, ਨਿਆਣੇ ਨੂੰ ਜ਼ਿਆਦਾ ਪੈਸਾ ਦਓ ਤੇ ਜ਼ਿਆਦਾ ਪੈਸਾ ਦੇ ਦੇ ਕੇ ਨਾ ਮੁੜ ਕੇ ਨਿਆਣੇ ਵਿਗੜ ਜਾਂਦੇ ਆ, ਫਿਰ ਜ਼ਿਆਦਾ ਨੂੰ ਹੱਥ ਪਾਉਂਦੇ, ਥੋੜ੍ਹੇ ਨੂੰ ਤਾਂ ਹੱਥ ਪਾਉਂਦੇ ਨਹੀਂ। ਤੇ ਚੱਲ ਜਦੋਂ ਕਿਤੇ ਹੋਊਗਾ ਚੱਲ ਦੇ ਛੱਡਾਂਗੇ, ਦੇਣੇ ਸਾਨੂੰ ਵੀ ਪਤਾ ਵੀ ਦੇਣਾ ਇਹਨੂੰ 150 ਦੇਣਾ ਹੈ। ਚਲੋ ਗੁੱਸਾ ਤਾਂ ਮੇਰੇ ਹਿਸਾਬ ਨਾਲ ਪੂਜਾ ਨੇ ਕੀਤਾ ਹੋਣਾ ਵਾ, ਤਦੇ ਨੂਰ ਨੇ ਆਖਿਆ ਕਿ ਮੈਨੂੰ 40 ਰੁਪਈਏ ਦਿੱਤੇ ਆ। ਉਹਦੇ ਮਨ 'ਚ ਵੀ ਗੁੱਸਾ ਹੋਣਾ ਕਿ ਮੇਰੀ ਕੁੜੀ ਨੇ 50 40 ਰੁਪਈਏ ਦੇ ਦਿੱਤੇ ਤੇ ਕੰਮ ਨਿਬੇੜ ਦਿੱਤਾ। ਤੇ ਏਦਾਂ ਕਰੂੰਗੀ, ਮੈਂ ਵੀ ਉਹ ਵੇਲੇ ਉਹਨੂੰ ਆਖਿਆ ਕਿ ਚੱਲ ਪੁੱਤ ਤੈਨੂੰ ਮੈਂ 500 ਰੁਪਈਏ ਦਊਂਗੀ, ਹੁਣ ਗਾੜੀ ਲੋਹੜੀ ਆਉਣ ਵਾਲੀ ਹੈ ਨਾ, ਤੇ ਲੋਹੜੀ ਤੈਨੂੰ 500-600 ਦਾ ਸੂਟ ਬਣਾ ਦੂੰਗੀ, ਨਾਲ ਲੈ ਜਾਊਂਗੀ। ਤੇ ਉਹ ਵੀ ਗੁੱਸਾ ਮਾਵਾਂ ਧੀਆਂ ਦਾ ਮਿਟ ਜਾਊਗਾ। ਆ ਜਾਣੇ ਛਾਬੇ ਦੇ ਪੈਸੇ ਤੇ ਪੰਮ ਨੂੰ ਆਖੂੰਗੀ ਸਕੂਟਰੀ ਤੇ ਨਹੀਂ ਤੇ ਤੂੰ ਹੀ ਲੈ ਜਾ, ਤੇ ਚੱਲ ਨਾਲੇ ਉਹਨਾਂ ਨੂੰ ਹੋਊਗਾ ਕਿ ਚੱਲ ਨਵੀਂ ਸਕੂਟਰੀ ਦੀ ਖੁਸ਼ੀ ਦੇ ਵਿੱਚ ਇਹਨੂੰ ਸੂਟ ਲੈ ਕੇ ਦਿੱਤਾ, ਨਾਲੇ ਲੜਾਈ ਮੁੱਕ ਜੂਗੀ। ਕਲਾ ਹੀ ਮੁਕਾਉਣੀ ਆ, ਕਿਸ ਤਰ੍ਹਾਂ ਮੁੱਕੂਗੀ। ਉਹਨਾਂ ਨੂੰ ਵੀ ਨਾ ਦੋਵਾਂ ਜੀਆਂ ਨੂੰ ਹਿਰਖ ਰਹੂਗਾ ਕਿ ਲੈ ਸਾਡੀ ਕੁੜੀ ਨੂੰ ਸਕੂਟਰੀ ਲਿਆਈ ਦਾ ਸ਼ਗਨ ਥੋੜਾ ਦਿੱਤਾ।
ਸਿਆਪਾ ਖਾਨਾ ਔਂਤਰਾ ਫੇਰ ਮੇਰੇ ਵਾਸਤੇ, ਜਾ ਤੂੰ ਤੜਕਾ ਲਾ ਲਾ। ਹਲੇ ਮੈਂ ਹੁਣ ਸਾਰਾ ਬਾਰੀ ਕੂੜਾ ਕਰਕੇ ਹਟੀ ਆ। ਮੈਂ ਤਾਂ ਉਦਾਂ ਹੀ ਕਿਹਾ ਵਾ ਕਿ ਮੰਮੀ ਮੈਂ ਬਣਾ ਦਿੰਨੀ ਆ, ਤੇ ਇਹ ਨਹੀਂ ਕਿਹਾ ਕਿ ਪੁੱਤ ਮੈਂ ਤੜਕਾ ਲਾ ਲੈਨੀ ਆ। ਸਾਰਾ ਦਿਨ ਵਿਹਲੀ ਬਹਿ ਬਹਿ ਕੇ ਨਾ ਅੱਕਦੀ ਨਹੀਂ ਆ। ਹੁਣੇ ਕਿ ਬੀਬੀਆਂ ਭੈਣਾਂ ਆ ਗਈਆਂ ਨਾ ਚਾਰ, ਤੇ ਚੁਗਲੀਆਂ ਕਰਨ ਲੱਗਿਆ ਸਾਹ ਨਹੀਂ ਲੈਣਾ, ਤੇ ਸਬਜ਼ੀ ਮੈਂ ਬਣਾਵਾਂ। ਉਹ ਤੂੰ ਆ ਮੈਡਮ ਕਿੱਡੇ ਮਜ਼ੇ ਨਾਲ ਅੰਦਰ ਵੜ ਕੇ ਬੈਠੀ ਹੈ। ਹੈ ਨੀ ਇਹਨੂੰ ਕਿ ਮੈਂ ਵੀ ਕਿਤੇ ਕੋਈ ਕੰਮ ਕਾਰ ਕਰ ਲਾਂ, ਪਰ ਨਾ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਇਹ ਤਾਂ ਏਦਾਂ ਜਿੱਦਾਂ ਨਵੀਂ ਵਿਆਹੀ ਕੱਲ੍ਹ ਆਈ ਹੁੰਦੀ ਹੈ, ਜਦੋਂ ਜੀ ਕਰਦਾ ਜਾ ਕੇ ਤੇ ਅੰਦਰ ਮੜਕੜੇ ਲੰਮੇ ਪੈ ਜਾਂਦੀ ਹੈ।
ਜਿੱਦਾਂ ਪਤਾ ਨਹੀਂ ਕਿੰਨਾ ਕਿੰਨੂੰ ਕੰਮ ਹੁੰਦਾ। ਚੱਲ ਤੜਕਾ ਤਾਂ ਲਾਉਣਾ ਹੀ ਪੈਣਾ ਵਾ। ਪਰ ਮੈਂ ਵੀ ਤੜਕਾ ਇਸ ਤਰ੍ਹਾਂ ਦਾ ਲਾਉਂਗੀ ਨਾ ਕਿ ਤੁਸੀਂ ਗਾੜੀ ਤੋਂ ਜ਼ਿੰਦਗੀ 'ਚ ਮੇਰੇ ਕੋਲ ਤੜਕਾ ਨਹੀਂ ਲਵਾਓਗੇ। ਸੁੱਟ ਨਾ ਲੂਣ ਮੁੱਠ ਭਰ ਕੇ, ਤੁਹਾਨੂੰ ਕਿੱਦਾਂ ਸਮਝ ਆਊਗੀ ਕਿ ਕਿਹੜਾ ਕੰਮ ਕਿਸ ਤਰ੍ਹਾਂ ਕਰਨਾ। ਪਹਿਲਾਂ ਇੱਦਾਂ ਸੁੱਟਣੀ ਲੂਣ ਤੇ ਫਿਰ ਬਾਅਦ 'ਚ ਸੁੱਟਣੀ, ਤੁਹਾਨੂੰ ਵੇਖੀ। ਤੁਸੀਂ ਜਿਹੜੀਆਂ ਪੰਮ ਦੇ ਹੱਥ ਦੇ ਸਵਾਦ ਗਿੱਝੇ ਹੀ ਆ ਨਾ ਕਿ ਪੰਮ ਸਬਜ਼ੀ ਬਣਾ ਖਵਾਲੂਗੀ। ਪੰਮ ਤੁਹਾਨੂੰ ਇੱਦਾਂ ਦੀ ਸਬਜ਼ੀ ਬਣਾ ਕੇ ਖਵਾਲੂਗੀ ਕਿ ਤੁਸੀਂ ਯਾਦ ਰੱਖੋਗੇ, ਦੁਬਾਰਾ ਨਹੀਂ ਤੁਸੀਂ ਕਹੋਗੇ ਕਿ ਪੰਮ ਸਬਜ਼ੀ ਬਣਾ। ਰਹਿਣ ਦੇ, ਇਹਨਾਂ ਨੂੰ ਨਿਚੋੜਨਾ ਵੀ ਨਹੀਂ, ਇੱਦਾਂ ਹੀ ਤੜਕਾ ਲਾ ਦਿੰਦੇ ਆ। ਜੇ ਕਹਿਣਗੇ ਮੈਂ ਕਹੂੰਗੀ ਕਿ ਮੈਂ ਕਦੇ ਮੂਲੀਆਂ ਦੀ ਭੁਰਜੀ ਬਣਾਈ ਨਹੀਂ, ਮੰਮੀ ਜਿਸ ਤਰ੍ਹਾਂ ਮੈਨੂੰ ਆ ਗਈ ਮੈਂ ਬਣਾਤੀ। ਪੰਗਾ ਖਾਨਾ ਮੇਰੇ ਵਾਸਤੇ ਸਾਰਾ ਹੀ।
ਕੂੜਾ ਬਾਹਰ ਸੁੱਟ ਆਉਂਦੀ। ਕਿਸੇ ਦੇ ਡੰਗਰਾਂ ਨੂੰ ਇੱਥੇ ਕਿਸੇ ਨੂੰ ਪਾ ਦਿੰਦੀ ਹਾਂ। ਬਾਹਰ ਰੂੜੀ ਤੇ ਕਾਹਨੂੰ ਸੁੱਟਣੇ। ਹਰੇ ਨੂੰ ਲੋਕੀ ਅੱਜ ਕੱਲ੍ਹ ਤਰਲੇ ਲੈਣ ਡਏ ਆ, ਦੋਵਾਂ ਦੋਵਾਂ ਪੱਤਿਆਂ ਨੂੰ। ਡੰਗਰਾਂ ਦੀ ਖੁਰਲੀ 'ਚ ਸੁੱਟ ਆਉਂਦੀ ਹਾਂ।
ਵੇਖ ਲਾ, ਸਾਰਾ ਕੰਮ ਉੱਠ ਕੇ ਕਰਨ ਲੱਗ ਪਈ ਆ, ਪਰ ਇਹ ਨਹੀਂ ਕਿਤੇ ਇੱਕ ਵਾਰੀ ਵੀ ਆਣ ਕੇ ਪੁੱਛਿਆ ਇਹਨੇ ਕਿ ਦੀਦੀ ਤੂੰ ਠੀਕ ਵੀ ਹੈ ਕਿ ਨਹੀਂ, ਉੱਠੀ ਨਹੀਂ ਇੰਨੇ ਚਿਰ ਦੀ, ਕੀ ਗੱਲ ਆ ਤੇ ਕੀ ਨਹੀਂ ਆ। ਨਾ ਕਿਤੇ ਇਹਨੇ ਪੁੱਛਿਆ ਆ ਕੇ, ਨਾ ਮੰਮੀ ਨੇ ਹੀ ਪੁੱਛਿਆ ਵਾ। ਉਹ ਗੱਲ ਫਿਰ ਇਹਨਾਂ ਨੂੰ ਕੰਮ ਪਿਆਰਾ ਆ, ਚੰਮ ਨਹੀਂ। ਇਹ ਆਂਦੀਆਂ ਬਸ ਕੰਮ ਕਰੀ ਜਾ ਫੇਰ ਠੀਕ ਆ, ਤੇ ਜਦੋਂ ਕੋਈ ਬਹਿ ਜੇ ਨਾ ਉਦੋਂ ਨਹੀਂ ਇਹਨਾਂ ਨੇ ਪੁੱਛਣਾ ਹੁੰਦਾ।
ਬਸ ਠੀਕ ਆ। ਉਹ ਮੈਂ ਨੁਕਰਾਂ ਕਰਾਂ ਵੀ ਗੋੜਾ ਆ ਸਾਨੂੰ, ਲਸਣ ਵੀ ਗੋੜਾ ਆ, ਤੇ ਤੂੰ ਅਜੇ ਬਿਸਤਰਾ ਹੀ ਛੱਡਿਆ। ਉਹ ਕੋਈ ਕੰਮ ਧੰਦਾ ਕਰ ਜਾ ਕੇ ਬਾਹਰ।
ਦੋਵਾਂ ਨੇ ਨੂੰਹ ਸੱਸ ਨੇ ਮੈਨੂੰ ਇੱਕ ਵਾਰੀ ਵੀ ਨਹੀਂ ਆਣ ਕੇ ਪੁੱਛਿਆ ਹੈਗਾ ਵੀ ਬਾਹਰ ਨਹੀਂ ਆਈ ਹਜੇ ਤੱਕ, ਗੱਲ ਕੀ ਹੈ, ਪੁੱਛ ਹੀ ਲਈਏ ਜਾ ਕੇ। ਉੱਤੋਂ ਤੁਸੀਂ ਵੀ ਉਹਨਾਂ ਵਾਲੀਆਂ ਗੱਲਾਂ ਕਰੀ ਜਾਣ ਡੇ ਹੋ ਆ ਕੇ।
ਤੇ ਨਹੀਂ ਹੁਣ ਕੀ ਹੋ ਗਿਆ ਵਾ?
ਤੁਹਾਨੂੰ ਤੇ ਪਤਾ ਹੀ ਨਹੀਂ ਹੁਣ ਕੀ ਹੋ ਗਿਆ ਆ। ਚੰਗਾ ਭਲਾ ਪਤਾ ਤੁਹਾਨੂੰ ਵੀ ਮੇਰੇ ਲੱਕ 'ਚ ਇੰਨੀ ਦਰਦ ਨਿਕਲਣ ਡਈ ਆ, ਹੈਂ, ਪਰ ਉਹੀ ਦਵਾਈ ਦਵਾਈ ਲਿਆਉਣ ਦੀ ਬਜਾਏ ਆਏ ਜੇ ਕੰਮ ਕਰ ਲਾ ਉੱਠ ਕੇ। ਕੋਈ ਹਾਲ ਨਹੀਂ ਆ।
ਚੱਲ ਏਦਾਂ ਕਰ ਫਿਰ, ਦਰਦ ਹੋਣ ਡਈ ਆ ਤੇ ਉਹ ਪਿੰਡ ਵਾਲੇ ਡਾਕਟਰ ਕੋਲ ਨਾ ਖੁਰਾਕਾਂ ਲੈ ਵਾ ਦੋ ਤੇ ਜਾ ਬਹੁਤੀ ਗੱਲ ਹੋਈ ਟੀਕਾ ਲਵਾਈ ਨਾਲ, ਹੋਰ ਕੀ।
ਨਹੀਂ, ਮੈਂ ਨਹੀਂ ਜਾਂਦੀ ਉੱਥੇ। ਪਿੰਡ ਵਾਲੇ ਡਾਕਟਰ ਕੋਲ ਦਵਾਈ ਲੈ ਆ।
ਤੇ ਜਾਂਦੀ ਨਹੀਂ ਤੇ ਫਿਰ ਇੱਥੇ ਬੈਠੇ ਬੈਠੇ ਰਹਿਣਾ ਤੂੰ।
ਤੇ ਤੁਹਾਨੂੰ ਚੰਗਾ ਭਲਾ ਪਤਾ ਵਾ ਵੀ ਡਾਕਟਰ ਨੇ ਵੀ ਤੁਹਾਨੂੰ ਪਿਛਲੀ ਵਾਰੀ ਕਹਿਤਾ ਸੀ ਵੀ ਭਾਈ ਕੋਈ ਚੱਜ ਦੇ ਡਾਕਟਰ ਨੂੰ ਵਿਖਾ ਲਓ, ਮੇਰੇ ਵੱਸ ਦਾ ਰੋਗ ਨਹੀਂ ਹੈਗਾ। ਪਰ ਤੁਸੀਂ ਉਹਦੀ ਲੜੀ ਨਹੀਂ ਛੱਡਣੀ ਹੈਗੀ। ਨਹੀਂ, ਪਿੰਡ ਵਾਲੇ ਡਾਕਟਰ ਕੋਲ ਲੈ ਆ ਦਵਾਈ। ਬਹੁਤ ਮੈਂ ਗਾੜੀ ਉਹਦੇ ਨਾਲ ਠੀਕ ਹੋ ਜੰਨੀ ਆ ਨਾ।
ਉਹ ਚੱਲ ਹੁਣ ਕੰਮ ਚਲਾਉਣ ਵਾਸਤੇ ਨਾ ਖੁਰਾਕਾਂ ਦੋ ਲੈ ਆਵਾ ਤੇ ਫਿਰ ਬਾਅਦ ਚ ਏਦਾਂ ਕਰੀ, ਤੂੰ ਜਾਣਾ ਜੇ ਚੱਲਦੀ ਮੱਚ ਸ਼ਹਿਰ ਜਾ ਕੇ ਲੈ ਆਈਂ ਦਵਾਈ ਦੂਈ, ਹੋਰ ਕੀ ਫਿਰ। ਹੁਣ ਕੰਮ ਤੇ ਚਲਾਉਣ ਲਈ ਤੈਨੂੰ ਪਤਾ ਕਰਨਾ ਪੈਣਾ ਨਾ, ਉਹਦੇ ਲਾਗੇ ਜਾਣਾ ਕਿਹੜਾ ਸੌਖਾ ਵਾ, ਦੂਰ ਜਾਣਾ।
ਕੋਈ ਗੱਲ ਨਹੀਂ, ਤੁਹਾਨੂੰ ਦੱਸਣ ਦੀ ਲੋੜ ਨਹੀਂ ਆ, ਪਤਾ ਮੈਨੂੰ। ਕੰਮ ਚਲਾਉਣ ਨੂੰ ਰੱਖਿਆ ਤੁਸੀਂ ਮੈਨੂੰ ਇੱਥੇ। ਕੰਮ ਕਰੀ ਚੱਲ ਬਸ, ਠੀਕ ਆ।
ਨਹੀਂ, ਹੱਦ ਹੋ ਗਈ ਦੱਸ, ਕੰਮ ਤੇ ਕਰਨਾ ਹੀ ਪੈਂਦਾ ਬੰਦੇ ਨੂੰ, ਹੁਣ ਕੰਮ ਵਿਹਲਾ ਥੋੜੀ ਗੁਜ਼ਾਰਾ ਹੁੰਦੇ ਆ।
ਜਾ ਬਾਬਾ, ਚੱਲ ਜਾ ਮੇਰੇ ਲਾਗੋਂ ਜਾ। ਕਰ ਲੂੰਗੀ ਮੈਂ ਉੱਠ ਕੇ ਕੰਮ ਚੰਗਾ। ਏਦਾਂ ਹੀ ਮੈਂ ਰੋਂਦੀ ਕਰਲਾਉਂਦੀ ਨੇ ਕੰਮ ਕਰ ਦੇਣਾ ਤੁਹਾਨੂੰ। ਪਰ ਤੁਸੀਂ ਨੀ ਕਿਤੇ ਮਾਂ ਪੁੱਤਾਂ ਨੇ ਕਹਿਣਾ ਹੈਗਾ ਵੀ ਜਾ ਚੱਲ ਚੱਜ ਦੇ ਡਾਕਟਰ ਕੋਲ ਦਵਾਈ ਲੈ ਆ ਜਾ ਕੇ। ਪਤਾ ਨਾ ਬਾਹਰ ਮਹਿੰਗੇ ਇਲਾਜ ਹੁੰਦੇ ਆ, ਪਰ ਪੈਸੇ ਕਿੱਥੋਂ ਲਾਉਣ? ਉਹਨੂੰ ਲੱਖ ਲੱਖ ਰੁਪਈਆ ਦੇਣ ਨੂੰ ਚੰਗੇ ਭਲੇ ਹੋ ਸਾਰੇ ਜਣੇ। ਉਹਨੂੰ ਤੇ ਮਿੰਟ ਨਹੀਂ ਲਾਇਆ, ਸਕੂਟਰੀ ਲੱਖ ਦੀ ਕਢਾ ਕੇ ਦੇਤੀ ਆ, ਹੈਂ? ਤੇ ਜਿਹਦੇ ਕੋਲ ਕੰਮ ਲੈਣਾ ਵਾ, ਉਹਨੂੰ ਦਵਾਈ ਵੀ ਨਹੀਂ ਜੁੜਨ ਡਈ।
ਉਹ ਬਾਬਾ, ਮੈਂ ਕਦੋਂ ਕਹਿੰਦਾ ਦਵਾਈ ਨਾ ਲੈ, ਮੈਂ ਤਾਂ ਕਹਿੰਦਾ ਕੰਮ ਚਲਾਉਣ ਲਈ ਲੈ ਲੈ ਇੱਥੋਂ ਦਵਾਈ, ਤੇ ਜੇ ਜਾਣਾ ਵਾ ਨਾ ਸ਼ਹਿਰ ਤੂੰ ਤੇ ਚੱਲ ਹੋ ਤਿਆਰ ਫਿਰ, ਜੋ ਕਰਾਉਣਾ ਉੱਥੇ ਜਿਹੜੇ ਡਾਕਟਰ ਕੋਲ ਜਾਣਾ ਚੱਲ ਜਾ ਜਾ।
ਪਹਿਲਾਂ ਆਪਣੀ ਮਾਂ ਨੂੰ ਤੇ ਪੁੱਛ ਲਓ, ਉਹਨੇ ਪੈਸੇ ਦੇਣੇ ਵੀ ਹੈਗੇ ਤੁਹਾਨੂੰ ਕਿ ਨਹੀਂ? ਉੱਥੇ ਖਾਲੀ ਹੱਥ ਤੇ ਨਹੀਂ ਜਾਇਆ ਜਾਣਾ ਡਾਕਟਰ ਕੋਲ।
ਪੂਜਾ, ਜਦੋਂ ਪਤਾ ਹੈ ਨਾ ਬੰਦਾ ਬਿਮਾਰ ਆ ਘਰ ਦਾ, ਤੇ ਫਿਰ ਬੰਦਾ ਆਪੇ ਪੈਸੇ ਦੇ ਦਿੰਦਾ ਵਾ। ਠੀਕ ਹੈ ਨਾ, ਮਜਬੂਰੀ ਹਰ ਕੋਈ ਸਮਝਦਾ ਹੁੰਦਾ ਵਾ।
ਆਹੋ, ਬਹੁਤ ਮੇਰੀਆਂ ਮਜਬੂਰੀਆਂ ਨਹੀਂ ਕੋਈ ਸਮਝਦਾ।
ਉਹ ਤੂੰ ਪਤਾ ਨਹੀਂ ਮਨ ਚ ਕੀ ਕੀ ਗੱਲਾਂ ਬਣਾਈ ਜਾਂਦੀ ਐਵੇਂ ਆਪਣੇ। ਉੱਠ, ਮੈਂ ਮੰਮੀ ਕੋਲ ਪੈਸੇ ਲੈਣਾ ਵਾ ਤੇ ਚੱਲ ਤੂੰ ਆਪਣੇ ਜੋ ਕਰਾਉਣਾ ਸਕੈਨ ਸਕੂਨ ਕਰਾ ਕੇ ਲਿਆ ਤੂੰ।
ਚੱਲ ਜਾਓ, ਲਿਆਓ ਮੰਮੀ ਕੋਲ ਪੈਸੇ, ਚੱਲ ਜੰਨੀ।
ਚੱਲ ਮੈਂ ਲੈ ਆਉਣਾ, ਕੋਈ ਗੱਲ ਨਹੀਂ।
ਜਾਓ।
ਆਹੋ, ਪੈਸੇ ਦੀ ਨੀ ਟੈਨਸ਼ਨ ਲੈ ਤੂੰ, ਤੂੰ ਤਿਆਰ ਹੋਣ ਵਾਲੀ ਬਣ।
ਤਿਆਰ ਤੇ ਤਾਂ ਹੀ ਹੋਊਂਗੀ ਨਾ ਮੈਂ, ਜੇ ਅਗਲੀ ਪੈਸੇ ਤੇਰੇ ਹੱਥ ਤੇ ਧਰੇਗੀ ਤੇ। ਵੇਖ ਲੈਨੇ ਆ ਕਿੰਨੇ ਕੁ ਪੈਸੇ ਦਿੰਦੇ ਆ। ਉਹਨੂੰ ਵੀ ਹੁਣ ਉਹ ਨਿੱਕੀ ਲਾਡਲੀ ਹੋਈ ਆ, ਬਸ ਉਹਦਾ ਧਿਆਨ ਵੀ ਉਹਦੇ ਵੱਲ ਹੀ ਆ। ਤੇ ਖਰੇ ਮੈਨੂੰ ਇਹਨੇ ਪਤਾ ਨਹੀਂ ਕਿਹੜਾ ਜਹਾਜ਼ ਕੱਢ ਕੇ ਦੇ ਦੇਣਾ ਵਾ, ਸਕੂਟਰੀ ਤੇ ਚੜਾ ਕੇ ਮੈਨੂੰ ਕਦੀ ਉੱਧਰ ਲੈ ਜੇ ਤੇ ਕਦੀ ਉੱਧਰ ਲੈ ਜੇ, ਪਰ ਭੁਲੇਖਾ ਕੱਢ ਛੱਡੋ ਤੇ ਉਹ ਤੁਹਾਨੂੰ ਕਿਤੇ ਲੈ ਕੇ ਜਾਊਗੀ। ਉਹਦਾ ਆਪਣਾ ਹੀ ਮਸਾਂ ਟਸ਼ਨ ਮੁੱਕ ਜਾਣ, ਓਨੇ ਹੀ ਬੜੇ ਆ। ਇੰਨੀ ਲੱਕ 'ਚ ਪੀੜ ਹੋਣ ਡਈ ਆ ਨਾ, ਮੇਰੇ ਕੋਈ ਹਿਸਾਬ ਨਹੀਂ ਆ। ਪਰ ਇਹਨਾਂ ਨੂੰ ਕੰਮ ਦੀ ਅੱਗ ਲੱਗੀ ਆ ਵੀ ਸਾਡਾ ਕੰਮ ਕਰਾ ਦੇ।